ਸਤਿ ਸ੍ਰੀ ਅਕਾਲ ਜੀ, Bal Pigeon Club YouTube channel ਤੇ ਸਾਰੇ ਵੀਰਾਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਸਾਰੇ ਭਾਈ ਠੀਕ ਠਾਕ? ਲਓ ਜੀ ਮਿੱਤਰੋ, ਕਰੋ ਅੱਜ ਜਾਨਵਰਾਂ ਦਾ ਸ਼ੌਂਕ। ਗੁਰਭੇਜ ਸਿੰਘ ਗਿੱਲ, ਪਿੰਡ ਚੇਤਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਦੇ। ਬਾਈ ਨੇ ਜਾਨਵਰ ਬੜੇ ਪਿਆਰ ਨਾਲ ਰੱਖੇ, ਜਿੰਨਾ ਵੀ ਸ਼ੌਂਕ ਰੱਖਿਆ ਬਹੁਤ ਵਧੀਆ ਰੱਖਿਆ। ਕਰੋ ਇਹਨਾਂ ਦਾ ਵੀਰ ਸ਼ੌਂਕ, ਇਹ ਵੀ ਆਪਣੇ ਕੋਲ ਭਰਾ ਇਕੱਲਾ ਦਾ ਇਕੱਲਾ ਹੀ ਸ਼ੌਂਕ ਕਰਾ ਰਿਹਾ ਇਹਨਾਂ ਜਾਨਵਰਾਂ ਦਾ। ਇਹ ਪੈਂਤੀ ਵਾਲਾ ਜਾਨਵਰ ਮਿੱਤਰੋ, ਕਰੋ ਇਹਦਾ ਸ਼ੌਂਕ। ਵੇਖ ਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗੇ ਜਾਨਵਰ। ਆਹ ਜਾਨਵਰ ਤੁਹਾਡੇ ਸਾਹਮਣੇ ਟੈਡੀ ਹੈ ਕਿ ਕਿਹੜਾ, ਵੇਖ ਕੇ ਜ਼ਰੂਰ ਦੱਸਿਆ ਜੇ। ਚਿੱਟੀਆਂ ਅੱਖਾਂ ਦਾ ਬਿਲਕੁਲ। ਭਰਾ ਦਾ ਪਿੰਡ ਬਿਲਕੁਲ ਬਾਰਡਰ ਏਰੀਏ ਤੇ ਆ। ਬਾਰਡਰ ਦਾ ਏਰੀਆ ਹੋਣ ਦਾ ਕਾਰਨ ਜਾਨਵਰ ਆਉਂਦੇ ਇਹਨਾਂ ਕੋਲ ਬਹੁਤ, ਫਿਰ ਸਿਰੇ ਸਿਰੇ ਤੇ ਰੱਖੂਗਾ। ਕਰਕੇ ਚੈੱਕ ਜ਼ਰੂਰ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ। ਬਾਕੀ ਜਿੰਨੇ ਵੀ ਵੀਰ ਆਪਣੇ ਬਾਈ ਆਪਣੇ ਨਾਲ ਚੈਨਲ ਤੇ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਿਹਾ ਜੇ। ਆ ਵੀ ਕਰੋ ਸ਼ੌਂਕ ਇੱਕ ਟੈਡੀ ਕਬੂਤਰ ਦਾ, ਬਿਲਕੁਲ ਚਿੱਟੀਆਂ ਅੱਖਾਂ ਦਾ। ਅਜੇ ਮਿੱਤਰੋ ਥੋੜ੍ਹਾ ਜਿਹਾ ਮੋਬਾਇਲ ਕੁਆਲਿਟੀ ਮਤਲਬ ਚੰਗੀ ਤਰ੍ਹਾਂ ਨਾ ਹੋਣ ਕਰਕੇ ਵੀਡੀਓ ਅਜੇ ਪੂਰੀ ਨਹੀਂ ਬਣੀ, ਨਹੀਂ ਤੇ ਕਈ ਲੋਕ ਫਿਲਟਰ ਫੁਲਟਰ ਲਾ ਕੇ ਵੀਡੀਓ ਪਾਉਂਦੇ ਤੇ ਜਾਨਵਰ ਬਹੁਤ ਵਧੀਆ ਲੱਗਦੇ ਆ। ਜਾਨਵਰ ਵੀ ਬਹੁਤ ਵਧੀਆ ਨੇ ਤੇ ਫਿਲਟਰ ਫੁਲਟਰ ਕੋਈ ਨਹੀਂ ਲਾਇਆ। ਤੇ ਵੇਖ ਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੇ। ਇਹ ਜਾਨਵਰ ਦੇ ਮਿੱਤਰੋ ਪੰਜੇ ਪੁੰਜੇ ਵੇਖੋ ਜਰਾ। ਬਾਕੀ ਆਪਣਾ ਵੀਰ ਗੁਰਭੇਜ ਸਿੰਘ ਗਿੱਲ, ਚੇਤਨਪੁਰਾ, ਡਿਸਟ੍ਰਿਕਟ ਅੰਮ੍ਰਿਤਸਰ, ਇਹ ਬਾਈ ਕੋਲ ਕਬੂਤਰ ਨੇ। ਇਹ ਜਿੰਨੇ ਦੇਸੀ ਕਬੂਤਰ ਬਾਈ ਨੇ ਸ਼ੌਂਕ ਨਾਲ ਰੱਖੇ ਆ, ਤੇ ਵੇਖ ਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੇ। ਕਰੋ ਜੀ ਮਿੱਤਰੋ ਸ਼ੌਂਕ ਗੋਲਡਨ ਕਬੂਤਰ ਦਾ। ਤੇ ਇਹ ਨੇ ਇਹਦੇ ਪੰਜੇ, ਕਿੱਦਾਂ ਦਾ ਲੱਗਾ ਤੁਹਾਨੂੰ? ਖੜਤਾ ਸਾਰਿਆਂ ਕਬੂਤਰਾਂ ਦੀਆਂ ਬਹੁਤ ਵਧੀਆ ਨੇ, ਬਿਲਕੁਲ ਸੱਪ ਵਰਗੇ ਨੇ। ਇਹ ਹੈ ਜੀ ਮਿੱਤਰੋ ਦੂਸਰਾ ਜਾਨਵਰ। ਬਾਕੀ ਦੋਸਤੋ ਜਿੰਨੇ ਵੀ ਜਾਨਵਰ ਨੇ ਨਾ, ਕਰੀਚੇ ਪਏ ਹੋਣ ਕਰਕੇ ਅੱਜ ਕੱਲ੍ਹ ਤੁਹਾਨੂੰ ਪਤਾ ਖੰਭ ਸਾਰੇ ਜਾਨਵਰ ਝਾੜ ਰਹੇ ਨੇ। ਮੌਸਮ ਹੁਣ ਇੱਦਾਂ ਦਾ ਵਾ ਤੇ ਖੰਭ ਸੁੱਟੇ ਕਰਕੇ ਥੋੜ੍ਹਾ ਜਾਨਵਰ ਦੀ ਸ਼ਾਈਨਿੰਗ ਸ਼ੂਨਿੰਗ ਖੂਬਸੂਰਤੀ ਘੱਟ ਜਾਂਦੀ ਆ। ਹੁਣ ਜਾਨਵਰ ਸਾਫ਼ ਹੋ ਰਹੇ ਨੇ ਬਿਲਕੁਲ। ਇਹ ਆ ਜੀ ਜਾਨਵਰ ਤੁਹਾਡੇ ਸਾਹਮਣੇ, ਵੇਖੋ ਕਿੱਦਾਂ ਦਾ ਵਾ।
ਬਾਕੀ ਇਹ ਬਾਈ ਆਪਣਾ ਜਾਨਵਰ ਸੇਲ ਵੀ ਕਰ ਦਿੰਦਾ, ਕਿਸੇ ਵੀਰ ਭਰਾ ਨੂੰ ਚਾਹੀਦੀ ਹੋਣ ਇਹ ਭਰਾ ਦੇ ਨਾਲ ਕਨੈਕਟ ਵੀ ਕਰ ਸਕਦੇ ਆ, ਠੀਕ ਹੈ। ਆਹ ਜਾਨਵਰ ਤਾਂ ਮੈਨੂੰ ਖੁਦ ਬੜੇ ਵਧੀਆ ਲੱਗੇ, ਦੇਖੋ ਦੋਵੇਂ ਇੱਕੋ ਜਿਹੇ ਨੇ, ਡਿੱਟੋ ਕਾਪੀ। ਤੇ ਬਾਕੀ ਵੇਖ ਕੇ ਦੱਸਿਓ ਇਹ ਦੇਸੀ ਹੈ ਕਿ ਮਲਵਈ ਆ। ਮੈਂ ਵੀ ਚੱਕਰਾਂ 'ਚ ਪਿਆ ਫਿਰਨ ਡਿਆ, ਪਤਾ ਜਿਹਾ ਲੱਗਣ ਡਿਆ। ਵੇਖ ਕੇ ਜ਼ਰੂਰ ਦੱਸਿਓ ਇਹਦਾ ਪਲ ਪੱਲਾ। ਤੇ ਜਾਨਵਰ ਆਪਣਾ ਤਾਂ ਬੜੇ ਵਧੀਆ ਲੱਗੇ ਨੇ, ਅਲੱਗ ਥਲੱਗ ਜਿਹੇ ਨੇ ਨਾ। ਦੇਸੀ ਕਬੂਤਰ ਜਿੱਦਾਂ ਹੁੰਦੇ ਆ, ਉਹਨਾਂ ਨਾਲ ਅਲੱਗ ਹੀ ਰੰਗ ਗਿਆ, ਬਹੁਤ ਵਧੀਆ ਰੰਗ ਬਣਿਆ ਵੀ। ਤੇ ਵੇਖ ਕੇ ਦੱਸਿਓ ਦੇਸੀ ਹੈ ਕਿ ਮਲਵਈ ਨੇ। ਇਹ ਆ ਜੀ ਨਾ ਪੂਰਾ ਇਹਨਾਂ ਦਾ ਰੰਗ ਢੰਗ। ਬਾਹਰ ਛੱਡ ਕੇ ਤੁਹਾਨੂੰ ਵਿਖਾ ਦੇ, ਪਿੰਜਰੇ ਥੋੜ੍ਹਾ ਠੀਕ ਨਹੀਂ ਲੱਗ ਰਹੇ। ਵੇਖ ਕੇ ਜ਼ਰੂਰ ਦੱਸਿਓ ਭਰਾ ਮੇਰੇ। ਲਓ ਜੀ ਮਿੱਤਰੋ, ਕਰੋ ਸਲੇਟੀ ਕਬੂਤਰ ਦਾ ਸ਼ੌਂਕ ਲਾਲ ਅੱਖਾਂ ਦੇ ਵਿੱਚ। ਤੇ ਇਹ ਇਹਦੇ ਪੰਜੇ ਵੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਸਲੇਟੀ ਕਬੂਤਰ ਦਾ ਜੋੜਾ ਹੀ ਆ ਬਾਈ ਕੋਲ, ਇਹ ਨਾਲ ਇਹਦੇ ਕਬੂਤਰੀ ਆ। ਇਹਦੀ ਥੋੜ੍ਹੀ ਜਿਹੀ ਅੱਖ ਉਹਦੇ ਨਾਲੋਂ ਘੱਟ ਆ, ਪਰ ਕਬੂਤਰੀ ਬਹੁਤ ਵਧੀਆ ਵੀ। ਤੇ ਆਹ ਜਾਨਵਰ ਦਾ ਕਰੋ ਸ਼ੌਂਕ ਆ ਨਾਲ ਇਹਦੇ ਜਿਹੜਾ ਲਾ ਰੱਖਿਆ ਨੇ ਵੀਰ ਨੇ। ਬਾਕੀ ਦੋਸਤੋ, ਕਿਸੇ ਭਰਾ ਨੂੰ ਜਾਨਵਰ ਚਾਹੀਦਾ ਹੋਣ ਤਾਂ ਤਾਂ ਵੀ ਇਹ ਭਰਾ ਨਾਲ ਕਨੈਕਟ ਕਰ ਲਿਓ, ਕਿਉਂਕਿ ਇਹਨਾਂ ਦਾ ਬਾਰਡਰ ਏਰੀਆ ਵਾ, ਚੰਗਾ ਚੰਗਾ ਜਾਨਵਰ ਆਉਂਦਾ ਇਹਨਾਂ ਕੋਲ, ਜਾਨਵਰ ਬਹੁਤ ਵਧੀਆ ਰੱਖਦੇ ਨੇ। ਬਾਕੀ ਜਿੰਨੇ ਵੀਰ ਆਪਣੇ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਨਾਲ ਜੁੜੇ ਰਹਿਣ ਵਾਸਤੇ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ ਤੇ ਯਾਰਾਂ ਬੇਲੀਆਂ ਨੂੰ ਸ਼ੇਅਰ ਜਰੂਰ ਕਰੋ। ਬਾਕੀ ਮਿੱਤਰੋ, ਆ ਇਹਨਾਂ ਨੇ ਬੱਚੇ ਬੱਚੇ ਕਢਾਏ ਨੇ, ਵਧੀਆ ਪ੍ਰੋਗਰੈਸ ਲੱਗ ਲਈ ਬੱਚਿਆਂ ਦੀ, ਵਧੀਆ ਜਾਨਵਰ ਨੇ। ਤੇ ਵੇਖ ਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਮਿੱਤਰੋ, ਚੈਨਲ ਆਪਣਾ ਨਵਾਂ ਵਾ ਤੇ ਤੁਹਾਡੇ ਯਾਰਾਂ ਬੇਲੀਆਂ ਦੇ ਨਾਲ ਹੀ ਚੱਲਣਾ ਵਾ। ਜਿੰਨੇ ਵੀਰ ਆਪਣੇ ਚੈਨਲ ਨੂੰ ਵੇਖਦੇ, ਸਬਸਕ੍ਰਾਈਬ ਜ਼ਰੂਰ ਕਰੋ। ਇਹਦਾ ਬਾਈ ਪੈਸਾ ਪੂਸਾ ਕੋਈ ਨਹੀਂ ਲੱਗਦਾ ਸਬਸਕ੍ਰਾਈਬ ਕਰਨ ਦਾ, ਹੌਸਲਾ ਅਫਜ਼ਾਈ ਵੱਧ ਜਾਂਦੀ ਹੈ। ਤੇ ਲਾਇਕ ਕਰਨ ਦੇ ਨਾਲ ਬੰਦੇ ਦਾ ਮਨ ਕਰਦਾ ਵੀ ਹੋਰ ਨਵੀਆਂ ਵੀਡੀਓ ਬਣਾ ਕੇ ਪਾਈਏ। ਤੁਹਾਡੇ ਯਾਰਾਂ ਬੇਲੀਆਂ ਦੇ ਨਾਲ ਹੀ ਚੱਲਦਾ ਕੰਮ, ਵੀਡੀਓ ਜਿਹੜੇ ਵੇਂਹਦੇ ਮੇਰੇ ਵੀਰ। ਤਾਂ ਵੇਖ ਕੇ ਦੱਸੋ ਬਾਈ ਨੇ ਵਿੱਚ ਮਲਵਈ ਵੀ ਰੱਖੇ ਨੇ, ਕਿੱਦਾਂ ਦੇ ਆ। ਸ਼ੌਂਕ ਜ਼ਰੂਰ ਰੱਖੋ ਜ਼ਿੰਦਗੀ ਦੇ ਯਾਰ, ਜ਼ਿੰਦਗੀ ਆਪਣੇ ਆਪ ਹੀ ਪੂਰੀ ਹੋ ਜਾਣੀ, ਪਰ ਸ਼ੌਂਕ ਪੂਰੇ ਕਰ ਲਓ, ਇੰਨੀ ਬੜੀ ਸੋਹਣੀ ਗੱਲ ਆ। ਤੇ ਬਾਕੀ ਜਿਹੜੇ ਵੀਰ ਆਪਣੇ ਵੀਡੀਓ ਵੇਖਦੇ ਆ, ਜਿਨ੍ਹਾਂ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਵੀ ਆਪਣਾ ਚੈਨਲ ਸਬਸਕ੍ਰਾਈਬ ਕਰੋ। ਤੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।